ਸੂਰਨ ਕੇ ਤਨ ਕੌਚਨ ਸਾਥ, ਪਰੇ ਤਰ ਭਾਉ ਉਠੇ ਤਹਿ ਚੰਗੇ।
ਇਹ ਠੀਕ ਹੈ, ਸੂਰਮੇ ਸੀ ਉਹ, ਉਹਨਾਂ ਦੇ ਕੌਂਚ ਵੀ ਸੀ, ਕਬਚਾਂ ਵੀ ਪਾਏ, ਸੰਤੋਖੀ ਵੀ ਸੀਗੇ, ਇੱਥੇ ਤੱਕ ਸੀ ਅਸਲ 'ਚ ਉਹ। ਹੰਕਾਰ ਹੋ ਗਿਆ ਸੰਤੋਖ ਦਾ। ਰਾਖਸ਼ ਜਿਹੜੇ ਸੀ ਸੰਤੋਖੀ ਤਾਂ ਸੀਗੇ, ਕੌਂਚ ਕਬਚ ਤਾਂ ਪਾਈ ਹੋਈ ਸੀ, ਮਾਇਆ ਦੇ ਪ੍ਰਹਾਰਾਂ ਤੋਂ ਤਾਂ ਬਚੇ ਹੋਏ ਸੀ, ਪਰ ਉਹ ਮੁੱਕਰ ਗਏ ਨਾ ਖਸਮ ਤੋਂ। ਖਸਮ ਛੋੜ ਦੂਜੇ ਲੱਗੇ, ਡੁੱਬੇ ਸੇ ਬੰਜਾਰਿਆ ਹੋ ਗਏ ਨਾ। ਸੱਚ ਤੋਂ ਮੁੱਕਰ ਕੇ ਬੇਮੁਖ ਹੋ ਗਏ। ਸੱਚ ਤੋਂ ਬੇਮੁਖ ਹੋਇਆ ਤੇ ਉਹ ਸੰਤੋਖੀ ਸੀ। ਦੇਖੋ ਇਹ ਜਿਹੜੇ ਕਮਿਊਨਿਸਟ ਨੇ ਨਾ, ਹੁਣ ਵੀ ਕਰੈਕਟਰ ਦੂਜਿਆਂ ਨਾਲ ਸਾਰਿਆਂ ਨੂੰ ਚੰਗਾ ਨਾ ਇਹਦੇ ਵਿੱਚ, ਇਹਨਾਂ 'ਚ ਚੰਗੇ ਆਦਮੀ ਨੇ ਦੂਜੀਆਂ ਸਾਰੀਆਂ ਪਾਰਟੀਆਂ ਨੂੰ ਕਰੈਕਟਰ ਦੇ ਹਿਸਾਬ ਨਾਲ। ਇਹ ਸਾਰੇ ਹੀ ਗਰੀਬ ਨੇ ਦੂਜਿਆਂ ਨੂੰ। ਪੁਰਾਣੇ ਵੀ ਜਿਹੜੇ ਇਹਨਾਂ ਦੇ ਨੇ ਨਾ ਬੰਦੇ, ਉਹ ਗਰੀਬ ਨੇ, ਤੁਹਾਨੂੰ ਪਜਾਮੇ ਪਾਏ ਹੋਏ ਲੱਭਦੇ ਨੇ ਉਹ। ਸੁਰਜੀਤ ਸਿੰਘ ਸੀ, ਉਹੀ ਸਾਫਾ, ਉਹੀ ਸਭ ਕੁਝ। ਇਹ ਪੈਸੇ ਤਾਂ ਚਾਹੇ ਨਾ ਕੋ ਹੋਣ, ਪਰ ਇੰਨੇ ਨਹੀਂ ਇਹ ਬੇਸਬਰੇ ਹੋਏ ਜਿੰਨੇ ਦੂਏ ਹੋਏ ਹੋਏ ਨੇ। ਜਿਹੜੇ ਹੋਰ ਨੇ ਨਾ ਹੋਏ ਹੋਏ, ਜਿਨ੍ਹਾਂ ਤੇ ਇਲਜ਼ਾਮ ਲੱਗਦੇ ਨੇ 4-4 ਹਜ਼ਾਰ ਕਰੋੜ ਦੇ ਜਾਂ ਹੋਰ ਜੋ ਵੀ ਕੁਛ ਹੈ, ਜਿਵੇਂ ਮਾਇਆਵਤੀ ਨੂੰ ਕਹਿੰਦੇ ਨੇ ਇੰਨੇ ਪੈਸੇ ਬਣਾ ਲਿਓ, ਇੱਦਾਂ ਨਹੀਂ ਉਹਨਾਂ ਨੇ ਕੀਤਾ। ਇਹ ਇੱਕ ਗੁਣ ਹੈ ਵੀ,
ਇੱਕ ਵੀ ਕੇਸ ਨਹੀਂ ਆਇਆ ਅਜੇ ਤੱਕ ਇਹਨਾਂ ਦਾ।
ਹਾਂ, ਇਹੋ ਜਿਹਾ ਕੋਈ ਕੇਸ ਨਹੀਂ ਹੈ, ਗੁਣ ਹੈ ਇਹਨਾਂ ਦੇ ਵਿੱਚ।
ਪਰੇ ਤਰ ਭਾਉ ਉਠੇ ਤਹਿ ਚੰਗੇ।
ਉਹਨਾਂ ਦੇ ਦੇਖ ਕੇ, ਉਹਨਾਂ ਦਾ ਸੰਤੋਖ ਦੇਖ ਕੇ ਮਾਰੇ ਤਾਂ ਗਏ ਜ਼ਰੂਰ, ਪਏ ਤਾਂ ਲਟੇ ਨੇ ਉਹ ਆਧਾਰ ਗਾਹਾਂ ਵਾਲਾ, ਪਰ ਚੰਗਾ ਭਾਵਨਾ ਪੈਦਾ ਹੁੰਦੀ ਹੈ ਸਾਡੇ 'ਚ ਇਹ ਗੁਣ ਦੇਖ ਕੇ ਉਹਨਾਂ ਦਾ। ਵੀਰਾਂ ਦੇ ਸਰੀਰ ਤੇ ਜਿਹੜੀ ਕਵਚ ਪਾਈ ਹੋਈ ਹੈ ਨਾ, ਉਹਦੇ ਸਣੇ ਜਦੋਂ ਡਿੱਗੇ ਪਏ ਨੇ ਨਾ, ਸੰਤੋਖੀ ਹੁੰਦੇ ਹੋਏ ਵੀ ਮਾਰ ਖਾ ਗਏ, ਉਹਨਾਂ ਨੂੰ ਦੇਖ ਕੇ ਚੰਗੀ ਭਾਵਨਾ ਪੈਦਾ ਹੁੰਦੀ ਹੈ ਵੀ ਦੇਖੋ ਇਹਨਾਂ 'ਚ ਗੁਣ ਸੀ, ਇਹ ਸੰਤੋਖ ਹੋਣਾ ਬਹੁਤ ਚੰਗੀ ਗੱਲ ਹੈ। ਉੱਠੇ ਤਹਿ ਚੰਗੇ, ਚੰਗੇ ਭਾਵ ਉੱਠੇ, ਸਾਡੇ ਅੰਦਰ ਵੀ ਹਮਦਰਦੀ ਹੈ ਉਹਨਾਂ ਵਾਸਤੇ, ਇਸ ਗੱਲ ਦੀ ਹਮਦਰਦੀ ਵੀ ਹੈ, ਇਹ ਗੁਣ ਹੈ ਉਹਨਾਂ ਦਾ, ਤੇ ਗੁਣ ਦੀ ਹਮਦਰਦੀ ਹੈ, ਔਗਣ ਨਾ ਕੋਈ ਹਮਦਰਦੀ। ਹਾਂ,
ਜਾਨੋ ਦਵਾ ਬਨ ਮਾਝ ਲਗੇ, ਤੈ ਕੀਟਨ ਭਛਕ ਦੌਰੇ ਭਿਉ ਭੁਯੰਗੇ।
ਜਿਵੇਂ ਅੱਗ ਲੱਗ ਜਾਂਦੀ ਹੈ ਨਾ ਜੰਗਲ ਦੇ ਵਿੱਚ, ਉਹ ਗੱਲ ਆ ਵੀ ਕੀੜਿਆਂ ਨੂੰ ਬਹੁਤ ਸਾਰੇ ਜਾਨਵਰ ਜਲ ਜਾਂਦੇ ਨੇ, ਛੋਟੇ ਕੀੜੇ ਜਲਦੇ ਨੇ, ਫਿਰ ਜਿਹੜੇ ਸੱਪ ਨੇ ਭੱਜਦੇ ਨੇ ਖਾਣ ਨੂੰ, ਭੁਜੰਗੇ ਹੈ ਸੱਪ। ਛੋਟੇ ਜਾਨਵਰਾਂ ਨੂੰ ਜਦ ਅੱਗ ਲਾ ਕੇ ਸੜ ਕੇ ਮਰੇ ਹੋਏ ਹੁੰਦੇ ਨੇ, ਫਿਰ ਉਹ ਮਰੇ ਹੋਇਆਂ ਨੂੰ ਖਾ ਜਾਂਦੇ ਨੇ ਸੱਪ, ਭੁਜੰਗ ਦੌੜੇ ਭੁਜੰਗੇ ਅੱਗ ਲੱਗੀ ਤੇ। ਹਾਂ,
ਸਵਈਆ। ਕੋਪ ਭਰੀ ਰਣ ਚੰਡ ਪ੍ਰਚੰਡ, ਸੁ ਪ੍ਰੇਰ ਕੇ ਸਿੰਘ ਧਸੀ ਰਣ ਮੈਂ।
ਕੋਪ ਭਰੀ ਰਣ ਚੰਡ ਪ੍ਰਚੰਡ, ਚੰਡੀ ਨੇ ਪ੍ਰਚੰਡ ਰੂਪ ਧਾਰਨ ਕਰਿਆ, ਪੂਰਾ ਗਿਆਨ ਦਾ ਰੂਪ ਧਾਰਨ ਕਰ ਲਿਆ। ਕਿਉਂ? ਇਹਨਾਂ ਨੂੰ ਗਿਆਨ ਦੇਣਾ ਨਾ ਸੰਤੋਖੀਆਂ ਨੂੰ, ਹੁਣ ਇਹਨਾਂ ਨੂੰ ਗਾਹਾਂ ਦਾ ਸਬਕ ਦੇਣਾ। ਚੁੱਪ ਤਾਂ ਕਰ ਗਏ ਨਾ, ਚੁੱਪ ਤਾਂ ਕਰ ਗਏ ਉਹ, ਅੰਦਰ ਤਾਂ ਮੰਨ ਲਈ ਵੀ ਅਸੀਂ ਗਲਤ ਹਾਂ। ਡਿੱਗ ਪਏ, ਡਿੱਗਿਆ ਹੋਇਆ ਛੱਡਣੇ ਆਇਆ ਹੁੰਦਾ, ਡਿੱਗੇ ਨੂੰ ਮਾਰੀਦਾ ਨਹੀਂ ਹੁੰਦਾ। ਹੁਣ ਉਹਨੂੰ ਉਪਦੇਸ਼ ਦੇਈਦਾ, ਉਹਦਾ ਮਨ ਮਾਰੀਦਾ। ਮਨ ਹੈ ਨਾ ਜਿਹੜਾ, ਮਨ ਬੇਕਾਬੂ ਹੋਇਆ ਸੀ ਨਾ, ਹੰਕਾਰ ਹੋ ਗਿਆ ਸੀ, ਹੰਕਾਰ ਤੇ ਪ੍ਰਹਾਰ ਹੈ ਹੁਣ, ਹੋਰ ਕਾਸੇ ਤੇ ਨਹੀਂ।
ਸੋ ਪ੍ਰੇਰ ਕੇ ਸਿੰਘ ਧਸੀ ਰਣ ਮੈਂ।
ਸੋ ਪ੍ਰੇਰਕ ਸਿੰਘ ਤਸੀਰਣ ਮੈਂ। ਹੁਣ ਕੱਲਾ ਸਿੰਘ, ਕੱਲਾ ਬ੍ਰਹਮ ਗਿਆਨ ਦੀ ਗੱਲ ਹੋਈ, ਹੁਣ ਕੱਲੇ ਬ੍ਰਹਮ ਗਿਆਨ ਦਾ ਹੀ ਛਿੱਟਾ ਦੇਣਾ ਸਾਰਿਆਂ ਤੇ, ਇਹਨਾਂ ਤੇ। ਬ੍ਰਹਮ ਗਿਆਨ ਨੇ ਸਮਝਾਉਣਾ ਜਿਹੜਾ ਉਹਨਾਂ ਨੂੰ ਨਹੀਂ ਸੀ ਪਤਾ ਜਿਹੜੀ ਗੱਲ ਦਾ, ਉਹ ਗੱਲ ਦੱਸਣੀ ਹੈ। ਇਹਨਾਂ ਨੂੰ ਲੋੜ ਹੈ ਬ੍ਰਹਮ ਗਿਆਨ ਦੀ ਹੈ। ਸੰਤੋਖੀ ਤਾਂ ਪਹਿਲਾਂ ਹੀ ਨੇ, ਸੰਤੋਖ ਦੇ ਬਾਅਦ ਸ਼ਬਦ ਦੀ ਲੋੜ ਹੁੰਦੀ ਹੈ। ਫਿਰ ਕਬਚਾ ਕਾਹਦੇ ਵਾਸਤੇ ਪਾਈਆਂ ਹੋਈਆਂ ਨੇ? ਮਾਇਆ ਦਾ ਪ੍ਰਹਾਰ ਨਾ ਹੋਵੇ, ਲੋਭ ਦਾ ਪ੍ਰਹਾਰ ਨਾ ਹੋਵੇ, ਕ੍ਰੋਧ ਮੋਹ ਦਾ ਪ੍ਰਹਾਰ ਨਾ ਹੋਵੇ, ਇਹਨਾਂ ਤੋਂ ਬਚਾਅ ਖਾਤਰ ਕਵਚ ਹੁੰਦੀ ਹੈ। ਮਾਇਆ ਦੇ ਹਥਿਆਰ ਜਿਹੜੇ ਨੇ ਨਾ, ਮਾਇਆ ਦੇ ਵਾਰ, ਇਹਨਾਂ ਤੋਂ ਬਚਣ ਵਾਸਤੇ। ਲੇਕਿਨ ਉਹ ਦਫਾ ਹੋਣੇ ਨੂੰ ਹੰਕਾਰ ਹੋ ਗਿਆ ਉਹਦਾ। ਇਹ ਤਪ ਹੈ ਸਿਰਫ, ਮਾਇਆ ਦਾ ਤਿਆਗ ਤਪ ਹੈ। ਕਬੀਰ ਕਹਿੰਦਾ ਮਾਇਆ ਤਜੀ ਤਾਂ ਕਿਆ ਪਿਆ, ਜੋ ਮਾਨ ਤਜਿਆ ਨਾ ਜਾਏ। ਮਾਨ ਨਹੀਂ ਤਜਿਆ ਗਿਆ, ਮਾਇਆ ਤਜਤੀ। ਮਾਨ ਮੁਨੀ ਮੁਨੀ ਵਰ ਗਲੇ, ਮਾਨ ਸਭੈ ਕੋ ਖਾਏ। ਹੰਕਾਰ ਖਾ ਗਿਆ ਇਹਨਾਂ ਨੂੰ, ਇਹਨਾਂ ਨੂੰ ਹੰਕਾਰ ਖਾ ਗਿਆ। ਉਹਨਾਂ ਨੂੰ ਕੀ ਖਾ ਗਿਆ? ਦੇਵਤਿਆਂ ਨੂੰ। ਦੇਵਤਿਆਂ ਨੂੰ ਹੰਕਾਰ ਤਾਂ ਸੀ, ਸੱਚ ਨੂੰ ਜਾਣ ਕੇ ਨਹੀਂ ਸੀ ਮੰਨਦੇ, ਜਾਣ ਕੇ ਕੇਸ ਵੜਦੇ ਸੀ ਉਧਰੋਂ। ਪੰਡਤ ਨੇ ਜਾਣ ਬੁੱਝ ਕੇ ਵਾਟ ਪਾੜੀ ਸੀ। ਜਿਹੜੇ ਕੁਕਰਮ ਸੀ ਫਿਰ ਉਹ ਕਰ ਨਹੀਂ ਸਕਦੇ ਸੀ ਜੇ ਸੱਚ ਨੂੰ ਮੰਨਦੇ ਨੇ। ਉਹਨਾਂ ਨੂੰ ਮਾਇਆ ਉਹ ਸੰਤੋਖੀ ਨਹੀਂ ਸੀ, ਉਹ ਮਾਇਆ ਦੇ ਬਾਣਾਂ ਦੇ ਹੇਠ ਆ ਗਏ ਸੀ।
ਇਹ ਕੁਕਰਮੀ ਰਾਖਸ਼ ਘੱਟ ਹੁੰਦੇ ਨੇ ਦੂਜਿਆਂ ਨੂੰ, ਕੁਕਰਮੀ ਘੱਟ ਹੁੰਦੇ। ਇਸੇ ਗੱਲ ਦਾ ਇਹਨਾਂ ਨੂੰ ਹੰਕਾਰ ਹੋ ਜਾਂਦਾ। ਆਪਣੇ ਇਹਨਾਂ ਦਾ ਕਰੈਕਟਰ ਦੂਜੇ ਦੇਵਤਿਆਂ ਨਾਲੋਂ ਚੰਗਾ ਹੁੰਦਾ, ਐਂ ਕਹਿ ਲਓ, ਚਲੋ ਮੋਟੀ ਗੱਲ। ਉਹ ਕਹਿੰਦੇ ਚੰਗੇ ਅਸੀਂ ਹਾਂ, ਕਹਾਉਂਦੇ ਨੇ ਚੰਗੇ, ਜੇ ਸਾਡੇ ਨਾਲੋਂ ਚੰਗੇ ਨੇ, ਕਰੈਕਟਰ ਸਾਡੇ ਨਾਲੋਂ ਚੰਗਾ ਚਾਹੀਦਾ ਇਹਨਾਂ ਦਾ। ਇਹ ਹੈ ਨਹੀਂ, ਉਹ ਹੁੰਦਾ ਨਹੀਂ, ਇਸ ਕਰਕੇ ਵਿਰੋਧੀ ਹੋ ਜਾਂਦਾ। ਗਰਾਊਂਡ ਉਹਨਾਂ ਕੋ ਵਿਰੋਧੀ ਹੋਣ ਦੀ, ਉਹ ਉਹਨਾਂ ਨੂੰ ਦੇ ਵਿਰੋਧੀ ਹੋਵੋ ਤੁਸੀਂ, ਰੱਬ ਦੇ ਕਾਹਦੇ ਵਿਰੋਧੀ ਹੋ ਗਏ ਜਿਹਨੇ ਪੈਦਾ ਕੀਤੇ ਹੋ? ਇਹਨਾਂ ਦੇ ਵਿਰੋਧੀ ਹੋਣਾ ਤਾਂ ਜਾਇਜ਼ ਹੈ ਉਹਨਾਂ ਦਾ।
ਪਖੰਡੀਆਂ ਦੇ।
ਗੱਲੀਂ ਅਸੀਂ ਚੰਗੇ ਆਚਾਰੀ ਦਾ।
ਦੇਖੋ, ਇਹਨਾਂ ਦਾ ਵਿਰੋਧੀ ਹੋਣਾ ਤਾਂ ਜਾਇਜ਼ ਹੈ, ਪਰ ਜਿਹਨੇ ਪੈਦਾ ਕੀਤੇ ਆ, ਸਭ ਕੁਝ ਦਿੱਤਾ ਹੈ, ਉਹਦੇ ਕਾਹਦੇ ਵਿਰੋਧੀ ਹੋਏ ਹੋਏ? ਉਹ ਹੈ ਉਹ ਨਹੀਂ ਕਹਿਤਾ, ਇੱਥੋਂ ਮਾਰ ਖਾਂਦੇ ਨੇ, ਹੋਰ ਕੁਝ ਨਹੀਂ।
ਕਰਵਾਰ ਲੈ ਲਾਲ ਕੀਏ ਅਰਿ ਖੇਤ, ਲੱਗੀ ਬੜਵਾਨਲ ਜਿਉ ਬਨ ਮੈਂ।
ਕਰ ਲਾਲ,
ਕਰਵਾਰ ਲੈ ਲਾਲ ਕੀਏ ਅਰਿ ਖੇਤ,
ਕਰਵਾਰ ਲੈ ਲਾਲ ਇਹ ਕੀ ਯਾਰ ਖੇਤ, ਵਾਰ ਕਰ ਕਰਕੇ ਖੂਨੋ ਖੂਨ ਕਰਤੇ, ਐਸੇ ਵਾਰ ਪ੍ਰਹਾਰ ਕੀਤੇ ਤਤ ਗਿਆਨ ਦੇ, ਗਿਆਨ ਖੜਗ ਦੇ, ਖੂਨ ਸਾਰਾ ਲੋਭ ਰਤ ਵਿੱਚੋਂ ਕੱਢ ਦਿੱਤੀ, ਖੂਨੋ ਖੂਨ ਕਰਤੇ, ਸਾਰਾ ਜਿਹੜਾ ਭਰਮ ਸੀ ਦੂਰ ਕਰਤਾ ਇਹਨਾਂ ਦਾ।
ਲੱਗੀ ਬੜਵਾਨਲ ਜਿਉ ਬਨ ਮੈਂ।
ਹੰਕਾਰ ਜਿਵੇਂ ਅੱਗ ਲੱਗ ਜਾਂਦੀ ਹੈ ਨਾ ਜੰਗਲ 'ਚ, ਲਾਲੋ ਲਾਲ ਦੀਂਦਾ, ਐ ਲਾਲੋ ਲਾਲ ਦੀਂਦਾ ਉਹਨਾਂ ਨੂੰ, ਐ ਹੋ ਗਿਆ ਜਿਵੇਂ ਸੜਦੇ ਹੁੰਦੇ ਨੇ ਅੱਗ 'ਚ। ਸਭੈ ਬੁੱਧੀ ਜਾਲੀਆਂ ਕਰਹਿ ਤਤ ਗਿਆਨ, ਉਹ ਜਿਹੜੀ ਬੁੱਧੀ ਸੀ ਉਹ ਸਾਰੀ ਜਾਲ ਗਈ। ਪਹਿਲੀ ਬੁੱਧੀ ਜਾਲੇ ਬਿਨਾਂ ਤਤ ਗਿਆਨ ਆਉਂਦਾ ਨਹੀਂ ਹੁੰਦਾ, ਕਿਉਂਕਿ ਉੱਥੇ ਅੱਗ ਲਾ ਕੇ ਅੱਗ ਨਾਲ ਉਹਨਾਂ ਦੀ ਬੁੱਧੀ ਹੰਕਾਰ ਸਾੜਨਾ ਹੀ ਸੀ। ਸਭੈ ਬੁੱਧੀ ਜਾਲੀਆਂ ਇੱਕ ਰਹਿ ਤਤ ਗਿਆਨ, ਤਤ ਗਿਆਨ ਦੇਣ ਵਾਸਤੇ ਉਹਨਾਂ ਦੀ ਬੁੱਧੀ ਜਿਹੜੀ ਉਹ ਸਾੜਨੀ ਸੀ। ਐਸੀਆਂ ਗੱਲਾਂ ਕਹੀਆਂ ਜਿਹੜੀਆਂ ਵਿੱਚ ਹੀ ਮੱਚ ਗਿਆ ਬੁੱਧੀ, ਸਾਰਾ ਕੁਝ ਬੁੱਧੀ ਉਹ ਸੜ ਕੇ ਕੁੰਦਨ ਹੋ ਗਈ। Gurbani ਵੀ ਕੌੜੀਆਂ ਗੱਲਾਂ ਕਹਿੰਦੀ ਹੈ ਬਹੁਤ। ਕੌੜੀਆਂ ਗੱਲਾਂ ਦਾ ਮਤਲਬ ਹੁੰਦਾ ਬੁੱਧੀ ਨੂੰ ਸਾੜ ਦਈਏ, ਇਹ ਜਿਹੜਾ ਖੋਟ ਹੈ ਨਾ, ਤੇ ਉਹ ਜਿੰਨਾ ਚਿਰ ਸੋਨੇ ਨੂੰ ਢਾਲੀਏ ਨਾ, ਗਰਮ ਕਰੀਏ ਨਾ, ਢਲੇ ਨਾ, ਤੇ ਖੋਟ ਅਲੱਗ ਹੁੰਦੀ ਨਹੀਂ ਹੈ। ਖੋਟ ਅਲੱਗ ਕਰਨ ਖਾਤਰ ਜ਼ਰੂਰੀ ਹੈ ਉਹਨੂੰ ਸਾੜਨਾ। ਕਹਿੰਦਾ ਐਸੀ ਗੱਲ ਕਹੀ ਮੇਰਾ ਮਨ ਸੜ ਗਿਆ, ਜੇ ਸੜੂ ਤਾਂ ਹੀ ਤੇਰੇ ਕੋਈ ਗੱਲ ਸੀ, ਗਲਤੀ ਸੀ, ਉਹ ਕਹਿਤੀ, ਸੜਨਾ ਤਾਂ ਹੈ ਹੀ, ਪਰ ਸੜੂ ਜੇ ਤਾਂ ਇਹਨੂੰ ਨਿੰਦਿਆ ਕਹਿੰਦੇ ਨੇ ਆਮ ਭਾਸ਼ਾ 'ਚ। ਨਿੰਦਿਆ ਨਹੀਂ ਹੈ, ਸਿੱਖਿਆ ਹੈ।
ਬਸ ਸਿੱਖਿਆ ਨੂੰ ਨਿੰਦਿਆ ਜੇ ਕਹਿ ਦੇਵੇ, ਫਿਰ ਉਹ ਆਪ ਨਿੰਦਕ ਹੁੰਦਾ। ਜਿਹੜਾ ਸਿੱਖਿਆ ਨੂੰ ਨਿੰਦਿਆ ਕਹਿੰਦਾ, ਉਹ ਆਪ ਨਿੰਦਕ ਹੁੰਦਾ। ਨਿੰਦਾ ਸੋਜੋ, ਨਿੰਦਕ ਸੋਜੋ, ਨਿੰਦਾ ਹੋ ਰਿਹਾ। ਜਿਹੜਾ ਨਿੰਦਿਆ ਨੂੰ ਬੰਦ ਕਰੇ, ਹੋ ਰਹੇ ਬੰਦ ਕਰੇ ਵੀ ਨਿੰਦਿਆ ਨਾ ਕਰੋ, ਉਹ ਖੁਦ ਨਿੰਦਕ ਹੁੰਦਾ।